Waheguru ji, Waheguru ji, Waheguru ji. Waheguru ji, Waheguru ji. Waheguru ji, Waheguru ji, Waheguru ji. Waheguru ji, Waheguru, Waheguru, Waheguru. Waheguru, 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 Waheguru. Waheguru, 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 Waheguru. ਧੰਨ ਗੁਰੂ ਰਾਮਦਾਸ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ। ਮਿਹਰ ਕਰਿਓ, ਕਿਰਪਾ ਕਰੋ ਮਾਲਕੋ। ਪਰਮਾਤਮਾ ਦਾ ਨਾਮ ਲੈਣਾ ਹੀ ਸਭ ਤੋਂ ਵੱਡੀ ਪ੍ਰਾਪਤੀ ਹੈ ਜੀ, ਤਾਂ ਹੀ ਕੁਛ ਬਣ ਸਕਦਾ ਆਪਣਾ।
ਕੁਲਫੀ ਆ ਗਈ ਠੰਡੀ ਠਾਰ ਸਪੈਸ਼ਲ।
ਜੇ ਆਪਾਂ ਕਹੀਏ ਨਾ ਕਿ ਆਪਾਂ ਹੀ ਬਣਾ ਲਾਂਗੇ ਸਾਰਾ ਕੁਛ, ਪਰਮਾਤਮਾ ਦਾ ਨਾਮ ਹੀ ਸਭ ਤੋਂ ਵੱਡੀ ਚੀਜ਼ ਆ।
ਸਪੈਸ਼ਲ ਖੋਏ ਵਾਲੀ ਕੁਲਫੀ। ਠੰਡੀ ਠਾਰ ਸਪੈਸ਼ਲ ਖੋਏ ਵਾਲੀ ਕੁਲਫੀ ਜੀ। ਕੁਲਫੀ ਆ ਗਈ ਠੰਡੀ ਠਾਰ ਸਪੈਸ਼ਲ ਖੋਏ ਵਾਲੀ ਕੁਲਫੀ ਜੀ।
ਵਾਹਿਗੁਰੂ, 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 ਵਾਹਿਗੁਰੂ। ਆਪਾਂ ਤੁਹਾਨੂੰ ਰੋਜ਼ ਗੁਰਬਾਣੀ ਦੇ ਰਿਲੇਟਡ ਗੱਲਾਂ ਸੁਣਾਇਆ ਕਰਾਂਗੇ। ਠੀਕ ਹੈ ਜੀ, ਗੁਰੂ ਨਾਲ ਜੁੜੋ, ਕਿਸੇ ਤੋਂ ਕੁਛ ਨਹੀਂ ਮਿਲਣਾ। ਜੋ ਵੀ ਦੇਣਾ ਉਹ ਪਰਮਾਤਮਾ ਨੇ ਦੇਣਾ ਜੀ। ਠੀਕ ਹੈ, ਆਪਾਂ ਕੌਣ ਆ ਕਿਸੇ ਨੂੰ ਦੇਣ ਤੋਂ ਵਾਲੇ? ਪਰਮਾਤਮਾ ਬਹੁਤ ਵੱਡੀ ਚੀਜ਼ ਆ, ਬਹੁਤ ਵੱਡਾ ਨਾਮ। ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।